Prime Punjab TV ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਅਮਨਦੀਪ ਸਿੰਘ ਝੰਡ। ਮੇਰੇ ਨਾਲ ਮੌਜੂਦ ਹੁੰਦੇ ਨੇ ਸੀਨੀਅਰ ਪੱਤਰਕਾਰ ਸੁਖਦੇਵ ਸਿੰਘ ਚੁਗਾਵਾਂ ਜੀ। ਖਬਰ ਤੇ ਸਾਂਝ ਪਾਉਣ ਤੋਂ ਪਹਿਲਾਂ ਤੁਹਾਨੂੰ ਦੱਸਦੇ ਚੱਲੀਏ ਕਿ ਇਸ ਪ੍ਰੋਗਰਾਮ ਨੂੰ ਸਪਾਂਸਰ ਕਰਦੇ ਨੇ ਜੀਐਸ ਹੋਲਸੇਲ। ਅਮਰੀਕਾ 'ਚ ਕਿਤੇ ਵੀ ਪ੍ਰੀਪੇਡ ਸਿਮ ਕਾਰਡ ਜਾਂ ਗੁਰਬਾਣੀ ਰੇਡੀਓ ਲਈ ਸੰਪਰਕ ਕਰੋ 350 213 13 ਤੇ। ਤੇ ਜੇਕਰ ਤੁਸੀਂ ਵੀ ਭਾਈ ਇਸ ਪ੍ਰੋਗਰਾਮ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਸੰਪਰਕ ਕਰੋ 916 475 2865 ਦੇ ਉੱਪਰ। ਤੇ ਚੁਗਾਵਾਂ ਸਾਹਿਬ, ਇਹ ਜਿਹੜੀ ਖਬਰ ਆ ਰਹੀ ਹੈ ਜੀ, ਕੈਨੇਡਾ ਤੋਂ ਜਿਹੜੇ ਲੋਕ ਟੱਪ ਕੇ ਅਮਰੀਕਾ 'ਚ ਦਾਖਲ ਹੁੰਦੇ ਨੇ ਤੇ ਇਹਨਾਂ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ, ਦਿਓ ਸਾਡੇ ਦਰਸ਼ਕਾਂ ਨੂੰ ਇਸ ਖਬਰ ਦੇ ਬਾਬਤ ਜ਼ਿਆਦਾ ਜਾਣਕਾਰੀ।
ਝੰਡ ਸਾਹਿਬ, ਨਹੀਂ ਟਲਦੇ, ਨਹੀਂ ਟਲਦੇ, ਨਹੀਂ ਟਲਦੇ ਆਪਣੇ ਪੰਜਾਬੀ, ਕੀ ਕਰੀਏ? ਖਬਰਾਂ ਰੋਜ਼ ਦੇਈ ਜਾਂਦੇ ਆ, ਦੱਸੀ ਜਾਂਦੇ ਆ ਕਿ ਇਸ ਟਾਈਮ ਬਾਰਡਰਾਂ ਤੇ ਹੋਈ ਆ ਸਖਤੀ ਤੇ ਨਾ ਕਰੋ ਇਦਾਂ ਦੇ ਕੰਮ। ਆਹ ਤਾਂ ਮੈਨੂੰ ਸਮਝ ਨਹੀਂ ਆ ਰਹੀ ਕਿ ਯਾਰ ਜੇ ਤੁਸੀਂ ਕੈਨੇਡਾ ਹੀ ਪਹੁੰਚ ਗਏ ਹੋ ਤੇ ਬਾਈ ਜੀ ਇੱਧਰ ਨੂੰ ਟੱਪਣ ਦੀ ਕੀ ਲੋੜ ਸੀਗੀ?
ਜੀ।
ਆਹ ਦੇਖ ਲਓ ਝੰਡ ਸਾਹਿਬ, 40 ਜਣੇ ਗ੍ਰਿਫਤਾਰ ਕੀਤੇ ਆ ਬਾਰਡਰ ਪੈਟਰੋਲ ਵਾਲਿਆਂ ਨੇ ਕੈਨੇਡਾ ਤੋਂ ਅਮਰੀਕਾ ਨੂੰ ਦਾਖਲ ਹੁੰਦੇ ਆ। ਖਬਰ ਜਿਹੜੀ ਹੈ ਉਹ ਬਹੁਤ ਹੀ ਹੈਰਾਨ ਕਰਨ ਵਾਲੀ ਹੈ ਕਿ ਅਮਰੀਕਾ ਵਿੱਚ ਗੈਰ ਕਾਨੂੰਨੀ ਤਰੀਕੇ ਨਾਲ ਦਾਖਲ ਹੋ ਰਹੇ 6 ਪੰਜਾਬੀਆਂ ਸਣੇ 40 ਜਣਿਆਂ ਨੂੰ ਬਾਰਡਰ ਪੈਟਰੋਲ ਏਜੰਟਾਂ ਵੱਲੋਂ ਕਾਬੂ ਕੀਤਾ ਗਿਆ ਤੇ ਜਿਨ੍ਹਾਂ ਵਿੱਚੋਂ 3 ਦੀ ਸ਼ਨਾਖਤ ਹੋਈ ਹੈ। ਤਿੰਨੇ ਆਪਣੇ ਪੰਜਾਬੀ ਹੈਗੇ ਆ, ਬਲਜੀਤ ਸਿੰਘ, ਜਸਕਰਨ ਸਿੰਘ ਤੇ ਬਲਰਾਜ ਸਿੰਘ। ਕਹਿੰਦੇ ਮੀਡੀਆ ਰਿਪੋਰਟ ਮੁਤਾਬਕ ਸਾਰੀਆਂ ਗ੍ਰਿਫਤਾਰੀਆਂ ਜਿਹੜੀਆਂ ਕੈਨੇਡਾ ਨਾਲ ਲੱਗਦੇ ਬਾਰਡਰ ਤੇ ਹੋਈਆਂ ਤੇ 37 ਜਣੇ ਨਿਊਯਾਰਕ ਸੂਬੇ ਵਿੱਚ ਕਾਬੂ ਕੀਤੇ ਗਏ, ਜਦ ਕਿ 3 ਪ੍ਰਵਾਸੀਆਂ ਨੂੰ ਵਾਸ਼ਿੰਗਟਨ ਸੂਬੇ ਦੀ ਵਾਟਕਾਮ ਜਿਹੜੀ ਕਾਉਂਟੀ ਹੈ ਉਹਦੇ ਵਿੱਚੋਂ ਗ੍ਰਿਫਤਾਰ ਕੀਤਾ ਗਿਆ। ਤੇ USA border patrol ਦੇ ਬਲੇਨ ਸੈਕਟਰ ਵੱਲੋਂ ਸਾਂਝੀ ਕੀਤੀ ਜਾਣਕਾਰੀ ਮੁਤਾਬਕ ਜਿਹੜੇ ਇਹ ਤਿੰਨੇ ਪੰਜਾਬੀ ਅਤੇ ਇੱਕ ਇਰਾਨ ਨਾਲ ਸੰਬੰਧਿਤ ਡੈਨੀਅਲ ਰਸੇਖੀ ਨੂੰ ਵੀ ਵੱਖ-ਵੱਖ ਥਾਵਾਂ ਤੇ ਹਿਰਾਸਤ ਵਿੱਚ ਲੈਂਦਿਆਂ immigration and custom enforcement ICE ਵਾਲਿਆਂ ਨੇ ਦੇ ਸਪੁਰਦ ਕੀਤਾ ਗਿਆ ਤੇ ਜਿਸ ਮਗਰੋਂ ਆਈਸ ਨੇ ਇਹਨਾਂ ਨੂੰ ਡਿਪੋਰਟ ਕਰਨ ਦੀ ਕਾਰਵਾਈ ਜਿਹੜੀ ਹੈ ਉਹ ਆਰੰਭ ਦਿੱਤੀ ਹੈ। ਸੋ ਫਿਲਹਾਲ ਜਿਹੜਾ ਆ ਜਸਕਰਨ ਸਿੰਘ ਬਾਰੇ ਵਿਸਥਾਰਤ ਜਾਣਕਾਰੀ ਹਾਸਲ ਨਹੀਂ ਹੋ ਸਕੀ। ਦੂਜੇ ਪਾਸੇ ਨਿਊਯਾਰਕ ਸੂਬੇ ਵਿੱਚ ਇੰਟਰਸਟੇਟ ਜਿਹੜਾ ਹਾਈਵੇ ਹੈਗਾ 90, ਉਹਦੇ ਤੇ 3 ਦਿਨ ਜਿਹੜੀ ਚਲਾਈ ਮੁਹਿੰਮ ਹੈਗੀ ਹੈ ਉਹਦੇ ਵਿੱਚ ਗੈਰ ਕਾਨੂੰਨੀ ਜਿਹੜੇ ਆ 37 ਜਣੇ ਜਿਹੜੇ ਕਾਬੂ ਕੀਤੇ ਆ ਤੇ ਇਸ ਆਪਰੇਸ਼ਨ ਬੇਅਰ ਕੇਵ ਨਾਂ ਦੇ ਹੇਠ ਜਿਹੜਾ ਆ ਉਹ ਗ੍ਰਿਫਤਾਰੀਆਂ ਕੀਤੀਆਂ ਗਈਆਂ। ਤੇ ਨਾਲ ਹੀ ਇਹ ਗੱਲ ਕਰੀਏ ਕਿ ਪ੍ਰਵਾਸੀਆਂ ਦੀਆਂ ਗ੍ਰਿਫਤਾਰੀਆਂ ਕੋਲੋਂ ਜਿਹੜਾ ਹੈਗਾ California, Florida, Indiana, New Jersey, New York, Ohio, Oregon ਅਤੇ ਪੈਂਸਿਲਵੇਨੀਆ ਦੇ ਰਾਜਾਂ ਵੱਲੋਂ ਜਾਰੀ ਜਿਹੜੇ ਕਮਰਸ਼ੀਅਲ ਡਰਾਈਵਰਸ ਲਾਇਸੈਂਸ ਮੌਜੂਦ ਸਨ ਹੁਣ ਆਹ ਜਿਹੜੀ ਗੱਲ ਆਪਾਂ ਬਾਰ-ਬਾਰ ਦੱਸਦੇ ਹਾਂ ਕਿ ਖਾਸ ਕਰਕੇ ਆਹ ਜਿਹੜੀਆਂ ਸਟੇਟਾਂ ਹੈਗੀਆਂ ਨਾ, ਜਿਨ੍ਹਾਂ ਜਿਨ੍ਹਾਂ ਦੇ ਕੋਲ ਇਹਨਾਂ ਸਟੇਟਾਂ ਦੇ ਲਾਇਸੈਂਸ ਹੁੰਦੇ ਆ, ਆਹ ਜਿਹੜੇ ਬੰਦੇ ਹੈਗੇ ਆ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਨਾ, ਇਹ ਸਾਰੇ ਹੀ ਕਹਿ ਲਓ ਕਿ ਟਰੱਕ ਡਰਾਈਵਰ ਸੀਗੇ। ਤੇ ਆਹ ਜਿਹੜਾ ਆਪਰੇਸ਼ਨ ਚੱਲਦਾ ਪਿਆ ਨਾ ਝੰਡ ਸਾਹਿਬ, ਜਿਹਦਾ ਮੈਂ ਨਾਮ ਮੈਂਸ਼ਨ ਕੀਤਾ ਹੈਗਾ ਬੇਅਰ ਕੇਵ, ਇਹਦੇ ਨਾਂ ਹੇਠ ਜਿਹੜਾ ਆ ਇੱਕ ਇਹਨਾਂ ਨੇ ਆਪਰੇਸ਼ਨ ਚਲਾਇਆ ਹੋਇਆ ਆਈਸ ਵਾਲਿਆਂ ਨੇ।
ਜੀ,
ਤੇ ਆਹ ਸਟੇਟਾਂ ਮੈਂ ਦੁਬਾਰਾ ਫੇਰ ਮੈਂਸ਼ਨ ਕਰ ਦਿੰਦਾ: California, Florida, Indiana, New Jersey, New York, Ohio, Oregon ਅਤੇ ਪੈਂਸਿਲਵੇਨੀਆ। ਇਹ ਜਿਹੜੇ ਰਾਜ ਹੈ, ਇਹਨਾਂ ਦੇ ਸਾਰੇ ਹੀ ਜਿਹੜੇ ਲਾਇਸੈਂਸ ਹੋਲਡਰ ਹੈਗੇ ਆ, ਉਹਨਾਂ ਨੂੰ ਥਾਂ ਥਾਂ ਜਿਹੜਾ ਰੋਕ ਕੇ, ਚਾਹੇ ਕਹਿ ਲਓ ਕਿ ਇੰਗਲਿਸ਼ ਟੈਸਟ ਕਰਦੇ ਆ ਜਾਂ ਤੁਹਾਡੇ ਜਿਹੜੇ ਕਾਗਜ਼ਾਤ ਹੈਗੇ ਆ ਉਹ ਦੇਖਦੇ ਆ ਇਮੀਗ੍ਰੇਸ਼ਨ ਦੇ। ਤੇ ਇਹ ਬਾਰਡਰ ਪੈਟਰੋਲ ਏਜੰਸੀ ਦੇ ਕਹਿੰਦੇ ਬਫਲੋ ਸੈਕਟਰ ਦੇ ਚੀਫ ਜੇਮਸ ਅਮੈਟੋ ਨੇ ਦੱਸਿਆ ਹੈਗਾ ਕਿ ਅਮਰੀਕਾ ਵਿੱਚ ਗੈਰ ਕਾਨੂੰਨੀ ਤਰੀਕੇ ਨਾਲ ਦਾਖਲ ਹੋਣ ਵਾਲਿਆਂ ਨੂੰ ਜਿਹੜਾ ਬਖਸ਼ਿਆ ਨਹੀਂ ਜਾਊਗਾ। ਇੱਕ ਹੋਰ ਮੀਡੀਆ ਰਿਪੋਰਟ ਮੁਤਾਬਕ ਹਿਰਾਸਤ ਵਿੱਚ ਲਏ ਗਏ ਗੈਰ ਕਾਨੂੰਨੀ ਪ੍ਰਵਾਸੀ ਟਰੱਕ ਡਰਾਈਵਰ ਹਨ, ਜਿਨ੍ਹਾਂ ਨੂੰ ਟਰੰਪ ਸਰਕਾਰ ਦੀ ਮੁਹਿੰਮ ਤਹਿਤ ਜਿਹੜਾ ਉਹ ਕਾਬੂ ਕੀਤਾ ਗਿਆ। ਤੇ ਅਮੈਟੋ ਨੇ ਦੱਸਿਆ ਕਿ ਕਿਸੇ ਡਰਾਈਵਰ ਨੂੰ ਚੰਗੀ ਤਰ੍ਹਾਂ ਅੰਗਰੇਜ਼ੀ ਵੀ ਬੋਲਣੀ ਨਹੀਂ ਆਉਂਦੀ ਅਤੇ ਟ੍ਰੈਫਿਕ ਸਾਈਨ ਵੀ ਸਮਝਣ ਦੇ ਅਸਮਰਥ ਸੀਗੇ। ਹੁਣ ਤੁਸੀਂ ਆਪੇ ਹਿਸਾਬ ਲਾ ਲਓ ਕਿ ਜਿਹੜੀਆਂ ਆਪਾਂ ਤੁਹਾਡੇ ਨਾਲ ਗੱਲਾਂ ਕਰਦੇ ਪਏ ਆ, ਉਹ ਖਬਰਾਂ ਤੁਹਾਨੂੰ ਰੋਜ਼ ਮਿਲਦੀਆਂ ਪਈਆਂ।
ਬਿਲਕੁਲ। ਔਰ ਨਾਲ ਦੀ ਨਾਲ ਜਦੋਂ ਅਸੀਂ ਇਹ ਕਹਿ ਰਹੇ ਹਾਂ ਕਿ ਭਾਈ ਸਖਤੀ ਹੈਗੀ ਹੈ, ਸਖਤੀ ਹੈਗੀ ਹੈ, ਫਿਰ ਹਜੇ ਵੀ ਬੜੀ ਮਤਲਬ ਨਮੋਸ਼ੀ ਦੀ ਗੱਲ ਹੈ ਕਿ ਸਾਡੇ ਬੰਦਿਆਂ ਨੂੰ ਜਿਹੜੀ ਇੰਗਲਿਸ਼ ਨਹੀਂ ਆਉਂਦੀ ਜੀ।
ਮੈਂ ਤਾਂ ਝੰਡ ਸਾਹਿਬ ਇਹੋ ਗੱਲ ਕਹਿ ਰਿਹਾ ਬਾਰ-ਬਾਰ, ਬਾਈ ਜੀ, ਜੇ ਤੁਹਾਡੇ ਕੋਲ ਲਾਇਸੈਂਸ ਵੈਲਿਡ ਹੈਗਾ, ਤੁਸੀਂ ਭਾਵੇਂ ਨਾਨ ਡੋਮੋਸਾਈਲ ਹੋ, ਪਰ ਤੁਹਾਨੂੰ ਲੈਟਰਾਂ ਨਹੀਂ ਆਈਆਂ, ਆਪਣਾ ਲਾਇਸੈਂਸ ਬਚਾ ਕੇ ਰੱਖੋ।
ਜੀ,
ਜੇ ਇਹਦੇ ਵਿੱਚ ਕੋਈ ਸ਼ਰਮ ਵਾਲੀ ਗੱਲ ਨਹੀਂ ਹੈਗੀ। ਜੇ ਤੁਹਾਨੂੰ ਇੰਗਲਿਸ਼ ਨਹੀਂ ਆਉਂਦੀ ਤੇ ਨਹੀਂ ਆਉਂਦੀ, ਫਿਰ ਕੀ ਹੋ ਗਿਆ, ਸਿੱਖ ਲਓ। ਜੇ ਆਪਾਂ, ਮੈਂ ਅੱਜ ਇੱਕ ਝੰਡ ਸਾਹਿਬ ਇਸ ਮੀਡੀਆ ਅਦਾਰੇ ਰਾਹੀਂ ਨਾ ਮੈਂ ਇੱਕ ਗੱਲ ਕਹਿਣੀ ਚਾਹੁੰਦਾ।
ਜੀ।
ਇਹ ਖਾਸ ਕਰਕੇ ਇਹ ਮੇਰਾ ਸੁਨੇਹਾ ਜਿਹੜਾ ਆ, ਇਹ ਆਪਣੇ ਜਿਹੜੇ ਨਿਊ ਕਮਰ ਪੰਜਾਬੀ ਹੈਗੇ ਆ, ਨੌਜਵਾਨ ਹੈਗੇ ਬੱਚੇ ਜਿਹੜੇ ਅਮਰੀਕਾ ਚ ਆਏ ਆ। ਬਾਈ ਜੀ, ਤੁਸੀਂ ਇੱਕ ਗੱਲ ਦਾ ਮੈਨੂੰ ਜਵਾਬ ਦਿਓ ਕਿ ਆਪਾਂ ਇੰਡੀਆ ਤੋਂ ਤੁਰੇ, ਆਪਾਂ ਉੱਥੋਂ ਤੁਰ ਕੇ ਕਿੰਨੇ ਥਾਵਾਂ ਤੇ ਰਾਹ ਵਿੱਚ ਧੱਕੇ ਖਾਂਦੇ ਇੱਥੇ ਪਹੁੰਚੇ ਹਾਂ। ਅਸੀਂ ਉੱਥੋਂ ਏਜੰਟਾਂ ਨੂੰ ਇੰਨਾ ਇੰਨਾ ਪੈਸਾ ਦੇ ਕੇ ਇੰਡੀਆ ਤੋਂ ਪਹਿਲਾਂ ਤੁਰੇ ਹਾਂ, ਫਿਰ ਕੋਈ ਯੂਰਪ ਰਾਹੀਂ ਆਇਆ ਹੈ, ਕੋਈ ਸਪੇਨ ਰਾਹੀਂ ਆਇਆ ਆ, ਕੋਈ ਫਰਾਂਸ ਰਾਹੀਂ ਆਇਆ, ਕੋਈ ਦੁਬਈ ਰਾਹੀਂ ਆਇਆ, ਕਿਸੇ ਨੇ ਕਿਤੇ ਧੱਕੇ ਖਾਧੇ। ਹੋ ਸਕਦਾ ਵਿੱਚੋਂ ਥੋੜੇ ਪਰਸੈਂਟ ਹੀ ਹੋਣਗੇ ਜਿਨ੍ਹਾਂ ਨੇ ਕਹਿ ਲਓ ਕਿ ਸਿੱਧੀ ਫਲਾਈਟ ਫੜੀ ਮੈਕਸੀਕੋ ਦੀ ਤੇ ਆ ਗਏ, ਨਹੀਂ ਤਾਂ ਬਹੁਤੇ ਇਹ ਆਪਣੇ ਗੋਡੇ ਗਿੱਟੇ ਰਗੜ ਕੇ ਇੱਥੇ ਪਹੁੰਚੇ ਆ। ਫਿਰ ਤੁਸੀਂ ਦੇਖੋ ਵੀ ਵੱਖ-ਵੱਖ ਕੰਟਰੀਆਂ 'ਚ ਤੁਸੀਂ ਹੋ ਕੇ ਇੰਨੇ ਤੁਸੀਂ ਧੱਕੇ ਖਾ ਖਾ ਕੇ ਇੱਥੇ ਪਹੁੰਚ ਗਏ।
ਤੇ ਜੇ ਹੁਣ ਤੁਸੀਂ ਇੱਥੇ ਪਹੁੰਚ ਗਏ ਆ ਤੇ ਬਾਈ ਜੀ ਚਾਰ ਅੱਖਰ ਅੰਗਰੇਜ਼ੀ ਦੇ ਕਿਉਂ ਨਹੀਂ ਸਿੱਖਦੇ?
ਜੀ।
ਸਾਨੂੰ ਪਤਾ ਜਦੋਂ ਅਸੀਂ ਰਹਿਣਾ ਇੱਥੇ, ਜੀਣਾ ਇੱਥੇ, ਮਰਨਾ ਇੱਥੇ, ਤੇ ਫਿਰ ਅਸੀਂ ਇਹ ਕੰਮ ਕਿਉਂ ਨਹੀਂ ਕਰਦੇ? ਕਿਉਂ ਅਸੀਂ ਆਹ ਦੇਖੋ, ਜਦੋਂ ਮੈਂ ਖਬਰ ਨੂੰ ਪੜ੍ਹ ਰਿਹਾ ਨਾ, ਤੇ ਜਿਹੜੇ ਉਹ ਇਮੀਗ੍ਰੇਸ਼ਨ ਅਧਿਕਾਰੀ ਹੈਗੇ ਅਮੈਟੋ, ਉਹਨਾਂ ਨੇ ਜਦੋਂ ਇਹ ਗੱਲ ਕਹੀ ਨਾ ਕਿ ਇਹ ਜਿਹੜੇ ਖਾਸ ਕਰਕੇ ਟਰੱਕ ਡਰਾਈਵਰ ਅਰੈਸਟ ਕੀਤੇ ਆ, ਬਾਈ ਜੀ ਇਹਨਾਂ ਨੂੰ ਅੰਗਰੇਜ਼ੀ ਨਹੀਂ ਆਉਂਦੀ ਸੀ, ਇਹਨਾਂ ਨੂੰ ਜਿਹੜੇ ਉਹ ਤੁਹਾਡੇ ਸਾਈਨ ਹੁੰਦੇ ਆ ਉਹ ਨਹੀਂ ਦੱਸਣੇ ਆਏ। ਸੋ ਇਹ ਜਿਹੜੀਆਂ ਗੱਲਾਂ ਆ ਨਾ, ਇਹ ਬਹੁਤ ਹੀ ਜ਼ਿਆਦਾ ਅਚੰਭਿਤ ਕਰਦੀਆਂ ਯਾਰ, ਕਿਉਂ ਨਹੀਂ ਅਸੀਂ ਸਮਝਦੇ?
ਹੂੰ
ਆਪਾਂ WhatsApp ਚਲਾ ਲੈਂਦੇ ਹਾਂ, Instagram ਚਲਾ ਲੈਂਦੇ ਹਾਂ, ਅਸੀਂ ਕਹਿ ਲਓ ਕਿ ਹਰ ਇੱਕ ਸੋਸ਼ਲ ਮੀਡੀਆ ਤੇ ਉੱਤੇ ਚੰਗੀ ਤਰ੍ਹਾਂ ਅਸੀਂ ਉਹਨੂੰ ਚਲਾ ਲੈਂਦੇ ਹਾਂ। ਸਾਨੂੰ ਕਿਸੇ ਨੇ ਸਿਖਾਇਆ ਤਾਂ ਹੈ ਨਹੀਂ, ਅਸੀਂ ਆਪ ਹੀ ਸਿੱਖਿਆ। ਸਾਨੂੰ ਨਾ ਕਿਸੇ ਨੇ ਸਿਖਾਇਆ ਕਿ Instagram ਤੇ ਸਟੋਰੀਆਂ ਕਿੱਦਾਂ ਪਾਉਣੀਆਂ, ਸਨੈਪਚੈਟਾਂ ਕਿੱਦਾਂ ਪਾਉਣੀਆਂ, ਨਾ ਸਾਨੂੰ ਕਿਸੇ ਨੇ ਦੱਸਿਆ ਕਿ ਕਿਸ ਤਰ੍ਹਾਂ ਆਪਾਂ ਵੀਡੀਓ ਅਪਲੋਡ ਕਰਨੀ ਆ। ਬਾਈ ਜੀ ਆਪਾਂ ਆਪ ਹੀ ਸਿੱਖਿਆ ਨਾ, ਤੇ ਫਿਰ ਅਸੀਂ ਅੰਗਰੇਜ਼ੀ ਕਿਉਂ ਨਹੀਂ ਸਿੱਖ ਸਕਦੇ? ਅੰਗਰੇਜ਼ੀ ਸਿੱਖੋ, ਇਹ ਕੋਈ ਵੱਡੀ ਇਹੋ ਜਿਹੀ ਤੋਪ ਨਹੀਂ ਜਿਹੜੀ ਤੁਹਾਨੂੰ ਚਲਾਉਣੀ ਨਹੀਂ ਆਉਣੀ। ਅੰਗਰੇਜ਼ੀ ਤਾਂ ਇੱਥੇ ਜਿਹੜੇ ਅਨਪੜ੍ਹ ਜਿਹੜੇ ਸਾਡੇ ਬਜ਼ੁਰਗ ਆਏ ਸੀ ਨਾ, ਉਹ ਵੀ ਬੋਲ ਲੈਂਦੇ ਸੀਗੇ, ਕਿਉਂਕਿ ਜਦੋਂ ਧੱਕੇ ਖਾ ਕੇ ਤੇ ਬੋਲੀ ਆ ਜਾਂਦੀ ਹੈ।
ਜੀ
ਸਾਡੀ ਜਿਹੜੀ ਬੋਲੀ ਹੈ ਨਾ ਪੰਜਾਬੀ ਹਿੰਦੀ, ਇਹ ਅਜੇ ਸਿੱਖਣੀ ਬੜੀ ਔਖੀ ਹੈ, ਅੰਗਰੇਜ਼ੀ ਸਿੱਖਣੀ ਸੌਖੀ ਹੈ। ਪਰ ਅਸੀਂ ਬਾਰ-ਬਾਰ ਆਪਣੇ ਇਸ ਪਲੇਟਫਾਰਮ ਤੋਂ ਬੇਨਤੀ ਕਰਦੇ ਹਾਂ ਬਾਈ ਜੀ ਅੰਗਰੇਜ਼ੀ ਸਿੱਖ ਲਓ, ਚਾਰ ਅੱਖਰ ਬੋਲਣੇ ਸਿੱਖ ਲਓ। ਜੇ ਤੁਸੀਂ ਟਰੱਕ ਡਰਾਈਵ ਕਰਦੇ ਆ ਤੇ ਇਸ ਤਰੀਕੇ ਦੇ ਨਾਲ ਤੁਸੀਂ ਟਰੱਕ ਦੀ ਇੰਸਪੈਕਸ਼ਨ ਕਰਦੇ ਆ ਨਾ, ਉਸ ਇੰਸਪੈਕਸ਼ਨ ਦੇ ਵਿੱਚ ਚਾਰ ਅੱਖਰ ਅੰਗਰੇਜ਼ੀ ਦੇ ਵਾੜ ਲਓ, ਆਪਣੇ ਆਪ ਦੇ ਨਾਲ ਹੀ ਬੋਲਣਾ ਸਿੱਖ ਲਓ। ਤੇ ਉਹ ਜਿਹੜੇ ਰੋਡ ਸਾਈਨ ਹੈ ਨਾ, ਉਹਨਾਂ ਨੂੰ ਇੱਕ ਜਿੱਦਾਂ ਤੁਸੀਂ ਸਟੋਰੀਆਂ ਪਾਉਂਦੇ ਆ ਨਾ ਆਪਣੇ ਸੋਸ਼ਲ ਮੀਡੀਆ ਤੇ, ਇਸ ਤਰੀਕੇ ਦੇ ਨਾਲ ਉਹਨਾਂ ਦੀਆਂ ਸਟੋਰੀਆਂ ਬਣਾਉਣੀਆਂ ਸ਼ੁਰੂ ਕਰੋ, ਰੋਜ਼ ਪੜ੍ਹਿਆ ਕਰੋ। ਉਹ ਜਿਹੜੇ ਰੋਡ ਸਾਈਨ ਆ ਉਹਨਾਂ ਨੂੰ ਸਮਝੋ ਕਿ ਆਹ ਲੈਫਟ ਮੁੜਨ ਵਾਲਾ ਸਾਈਨ ਆ, ਆਹ ਹੈਜ਼ਰਡ ਸਾਈਨ ਹੈ, ਆਹ ਹੈਗਾ ਜਿੱਥੇ ਤੁਹਾਨੂੰ ਦੱਸ ਰਿਹਾ ਆ ਕਿ ਅੱਗੇ ਲਾਈਨਾਂ ਦੋ ਹੋ ਰਹੀਆਂ ਜਾਂ ਇੱਕ ਹੋ ਰਹੀ ਆ, ਅੱਗੇ ਹਾਈਵੇ ਜਿਹੜਾ ਖਤਮ ਹੋ ਰਿਹਾ ਜਾਂ ਆਹ ਲਾਈਨ ਐਂਡ ਹੋ ਰਹੀ ਹੈ। ਇਹੋ ਜਿਹੇ ਸਾਈਨ ਹੀ ਹੁੰਦੇ ਆ, ਹੋਰ ਕੋਈ ਵੱਡੀ ਗੱਲ ਤਾਂ ਹੈ ਨਹੀਂ ਗੀ। ਹੁਣ ਜੇ ਨਹੀਂ ਪਤਾ ਲੱਗਦਾ ਬਾਈ ਜੀ, ਆਹ ਦੇਖੋ ਹੁਣ ਜਿਨ੍ਹਾਂ ਨੂੰ ਅਰੈਸਟ ਕੀਤਾ ਹੈ, ਲਾਇਸੈਂਸ ਵੀ ਗਿਆ ਤੇ ਹੋ ਸਕਦਾ ਡਿਪੋਰਟ ਵੀ ਹੋ ਜਾਣਗੇ।
ਜੀ ਜੀ।
ਕਿਉਂ ਅਸੀਂ ਛੋਟੇ ਜਿਹੀ ਗੱਲ ਕਰਕੇ ਤੇ ਆਪਾਂ ਆਪਣੇ ਆਪ ਨੂੰ ਜੋਖਮ ਚ ਪਾ ਰਹੇ ਹਾਂ? ਸੋ ਬੇਨਤੀ ਹੈ, ਸਾਨੂੰ ਸਮਝਣ ਦੀ ਲੋੜ ਹੈ, ਅੰਗਰੇਜ਼ੀ ਵੀ ਸਿੱਖੋ ਤੇ ਨਾਲ ਦੀ ਨਾਲ ਜਿਹੜਾ ਹੈਗਾ ਆਹ ਜਿਹੜਾ ਕੰਮ ਹੈ ਇਹ ਜ਼ਰੂਰ ਕਰੋ। ਰੋਡ ਸਾਈਨ ਤੁਹਾਨੂੰ ਪੜ੍ਹਨੇ ਤੇ ਸਮਝਣੇ ਜਿਹੜੇ ਆ ਉਹ ਜ਼ਰੂਰੀ ਆਉਣੇ ਚਾਹੀਦੇ ਆ। ਆਹ ਖਬਰ ਜਿਹੜੀ ਹੈ ਇਹਦੇ ਨਾਲ ਸਾਨੂੰ ਆਪ ਦੱਸਦਿਆਂ ਨੂੰ ਜਿਹੜਾ ਸੰਗ ਆਉਂਦੀ ਯਾਰ, ਅਸੀਂ ਸਾਡੇ ਜਿਹੜੇ CDR holder driver ਹੈ ਪੰਜਾਬੀ ਹੈ, ਉਹਨਾਂ ਬਾਰੇ ਅਸੀਂ ਇਹੋ ਜਿਹੀਆਂ ਖਬਰਾਂ ਦੇ ਰਹੇ ਹਾਂ। ਬਾਕੀ ਹੈ ਸੱਚਾਈ ਹੈ ਬਾਈ ਜੀ, ਇਹ ਸਾਰਾ ਕੁਝ ਇਸ ਟਾਈਮ ਹੋ ਰਿਹਾ ਹੈਗਾ।